ਇਹ ਤਾਂ ਕੁਝ ਵੀ ਨਹੀਂ ਹੈਗੀਆਂ। ਪਿਛਲੀ ਵਾਰ ਸਾਡੇ ਕਿੱਲ ਲਾਦੇ ਸੀਗੇ ਵੀ ਲੱਗਦਾ ਅਸੀਂ ਕਿੱਲਾਂ ਨੂੰ ਬੜੇ ਬੜੇ ਟਿੱਪਰ ਇੱਕ ਪਾਸੇ ਕਰਦੇ, ਟੋਚਨ ਪਾ ਕੇ ਖਿੱਚ ਲਾਂਗੇ ਯਾਰ, ਕੀ ਚੱਕਰ ਹੈ ਇਹਦੇ 'ਚ?
ਉਹ ਟਰੈਕਟਰ ਮਾ ਟੋਚਨ ਪਿਆ ਪਿੱਛੇ, ਟਰੈਕਟਰ ਮਾ ਟੋਚਨ ਪਿਆ।
ਆ ਜਾ, ਆਹ ਦੇਖੋ ਸਾਡੇ ਯੋਧੇ,
ਵੀਰ ਬੁਲਾਓ ਉਹਨਾਂ ਨੂੰ, ਮੈਂ ਫੋਨ ਕਰਾਂ ਉਹਨੂੰ, ਖਿੱਚ ਲਈ ਇਹਨੂੰ, ਖਿੱਚ ਲਿਓ ਇੱਕ ਸੜੈੜ ਜੀ ਭੈਣ ਦੇ ਯਾਰ।
ਕੀ ਚੱਕਰ ਹੈ? ਕੋਈ ਦਿੱਕਤ ਨਹੀਂ ਸਾਨੂੰ, ਨਾ ਕੋਈ ਦਿੱਕਤ ਨਹੀਂ।
ਪਾਉ ਉਹ ਤਾਂ ਪੈਸੇ ਨਹੀਂ ਹੈ ਭੈਣ ਚੋ ਲੋਕਾਂ ਨੂੰ ਦੇਣੇ ਨੂੰ।
ਦੇਖੋ, ਇੱਕ ਪਾਸੇ ਦਾ ਮੋਦੀ ਬੜੇ ਬੜੇ ਕਰਜ਼ੇ ਮਾਫ ਕਰ ਰਿਹਾ, ਅੰਬਾਨੀ ਅਡਾਨੀ ਹੋ ਗਏ, ਇਹ ਜੀ ਕਿੰਨੇ ਬੰਦੇ ਨੇ ਕਰਦੇ, ਇੱਕ ਇਹਨਾਂ ਵਾਸਤੇ ਪੈਸੇ ਨਹੀਂ ਮਿਲਦਾ। ਜਿਹੜੇ ਵਾਅਦੇ ਕਰੇ ਆ ਉਹ ਤਾਂ ਪੂਰੇ ਕਰੋ ਵੀਰ ਮੇਰੇ। ਪਹਿਲਾਂ ਕੁਛ ਹੁੰਦੇ, ਜਦੋਂ ਜੰਮ ਜਾਂਦੇ ਸਾਰੇ ਆਣਗੇ, ਤੁਹਾਡੇ ਸਾਹਮਣੇ ਹੀ ਆ, ਕੋਈ ਜਥੇਬੰਦੀ ਨਹੀਂ ਦੀ, ਸਾਰੇ ਆਣਗੇ, ਕਿਸਾਨ, ਮਜ਼ਦੂਰ, ਬਾਕੀ ਜਿੰਨੇ ਬੰਦੇ ਆ ਸਾਰੇ ਹੋਣਗੇ ਇਕੱਠੇ। ਪਹਿਲਾਂ ਵਾਂਗੂ ਉਸ ਤੋਂ ਵੱਧ ਸਿਰ ਤੇ ਗਏ ਮਾਹੌਲ। ਜਿੰਨਾ ਧੱਕਾ ਕਰੋ ਨਾ ਪੰਜਾਬੀਆਂ ਨਾਲ, ਉਸ ਤੋਂ ਦੂਣ ਸਵਾਈ ਹੋ ਕੇ ਨਿਕਲਦਾ। ਨਾ ਪੰਜਾਬੀ ਦਬੇ ਆ, ਨਾ ਦਬਣਗੇ।
13 ਤਰੀਕ ਨੂੰ ਇਹ ਲੈਂਟਰ ਲੂੰਟਰ ਸਭ ਚੱਕ ਦੇਣੇ ਹੈ। ਪਿਛਲੇ ਵਾਰ ਵੀ ਬਣਾਇਆ ਥਾ, ਜਦ ਵੀ ਚੱਕੇ ਦੇ, ਹੁਣ ਵੀ ਚੱਕ ਦੇਂਗੇ।
ਕਿਸਾਨ ਲੀਡਰ ਇੱਥੇ ਲਗਾਤਾਰ ਆਉਣ ਲੱਗੇ ਹੈ। ਤਸਵੀਰ ਆਪ ਦੇਖੋ ਕਿਵੇਂ ਟਰੈਕਟਰਾਂ ਲੈ ਲੈ ਕੇ ਕਿਸਾਨ ਲੀਡਰ ਇੱਥੇ ਆ ਰਹੇ ਹੈ ਔਰ ਪੂਰੇ ਰਾਸਤੇ ਨੂੰ ਬਲੌਕ ਕਰ ਦਿੱਤਾ ਗਿਆ ਹੈ। ਤੁਸੀਂ ਦੇਖੋ, ਪੂਰਾ ਹਾਈਵੇ ਬਲੌਕ ਕੀਤਾ ਜਾ ਰਿਹਾ ਹੈ। ਕਿਵੇਂ ਦਿੱਲੀ ਜਾਣ ਦਾ ਕਾਰਜਕ੍ਰਮ ਸਫਲ ਹੋਊਗਾ?
ਜਿੱਦਾਂ ਪਹਿਲਾਂ ਗਏ ਸੀਗੇ ਉਦੋਂ ਹੁਣ ਵਗ ਜਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਅੱਜ ਕੀ ਵਾਰ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਵੇਂ ਇਹਦੇ ਲੈਂਟਰ
ਇਹ ਤਾਂ ਕੁਛ ਵੀ ਇਹ ਯਾਰ, ਇਹ ਤਾਂ ਜੋ ਮਰਜ਼ੀ ਲੈਂਟਰ ਸਾਡੇ ਵਾਸਤੇ ਪੱਥਰ ਕੀ ਪਹਾੜ ਕੀ, ਜਦੋਂ ਜਾਣਾ ਫਿਰ ਬੇੜਾ ਪਾਰ ਕੀ।
ਨਦੀ ਵੀ ਪੂਰੀ ਇਹਨਾਂ ਨੇ ਅੱਜ ਕੇ ਜੇਸੀਬੀ ਲਾ ਕੇ ਇੱਥੇ ਪੂਰੀ
ਉਹ ਵੀਰ ਮੇਰੇ, ਕੁਛ ਚੀਜ਼ ਨਹੀਂ ਹੁੰਦਾ, ਮਨ ਚ ਨਿਸ਼ਚਾ ਹੁੰਦਾ ਨਾ, ਇਰਾਦੇ ਦ੍ਰਿੜ ਹੁੰਦਾ, ਕੋਈ ਚੀਜ਼ ਅੱਗੇ ਨਹੀਂ ਅੜਦੀ ਹੈਗੀ। ਇਹ ਤਾਂ ਕੁਛ ਵੀ ਨਹੀਂ ਹੈਗੀਆਂ। ਪਿਛਲੀ ਵਾਰ ਸਾਡੇ ਕਿੱਲ ਲਾਦੇ ਸੀਗੇ ਵੀ ਲੱਗਦਾ ਅਸੀਂ ਕਿੱਲਾਂ ਨੂੰ ਬੜੇ ਬੜੇ ਟਿੱਪਰ ਇੱਕ ਪਾਸੇ ਕਰਦੇ, ਟੋਚਨ ਪਾ ਕੇ ਖਿੱਚ ਲਾਂਗੇ ਯਾਰ, ਕੀ ਚੱਕਰ ਹੈ ਇਹਦੇ 'ਚ?
ਉਹ ਟਰੈਕਟਰ ਮਾ ਟੋਚਨ ਪਿਆ ਪਿੱਛੇ, ਟਰੈਕਟਰ ਮਾ ਟੋਚਨ ਪਿਆ।
ਆ ਜਾ, ਆਹ ਦੇਖੋ ਸਾਡੇ ਯੋਧੇ,
ਵੀਰ ਬੁਲਾਓ ਉਹਨਾਂ ਨੂੰ, ਮੈਂ ਫੋਨ ਕਰਾਂ ਉਹਨੂੰ, ਖਿੱਚ ਲਈ ਇਹਨੂੰ, ਖਿੱਚ ਲਿਓ ਇੱਕ ਸੜੈੜ ਜੀ ਭੈਣ ਦੇ ਯਾਰ।
ਕੀ ਚੱਕਰ ਹੈ? ਕੋਈ ਦਿੱਕਤ ਨਹੀਂ ਸਾਨੂੰ, ਨਾ ਕੋਈ ਦਿੱਕਤ ਨਹੀਂ।
ਪਾਉ ਉਹ ਤਾਂ ਪੈਸੇ ਨਹੀਂ ਹੈ ਭੈਣ ਚੋ ਲੋਕਾਂ ਨੂੰ ਦੇਣੇ ਨੂੰ।
ਦੇਖੋ, ਇੱਕ ਪਾਸੇ ਦਾ ਮੋਦੀ ਬੜੇ ਬੜੇ ਕਰਜ਼ੇ ਮਾਫ ਕਰ ਰਿਹਾ, ਅੰਬਾਨੀ ਅਡਾਨੀ ਹੋ ਗਏ, ਇਹ ਜੀ ਕਿੰਨੇ ਬੰਦੇ ਨੇ ਕਰਦੇ, ਇੱਕ ਇਹਨਾਂ ਵਾਸਤੇ ਪੈਸੇ ਨਹੀਂ ਮਿਲਦਾ। ਜਿਹੜੇ ਵਾਅਦੇ ਕਰੇ ਆ ਉਹ ਤਾਂ ਪੂਰੇ ਕਰੋ, ਉਦੋਂ ਕੀ ਮੁੱਕਰ ਰਹੇ ਆ? ਇੱਕ ਪਾਸੇ ਕਹਿੰਦੇ ਕਿਸਾਨ ਹਿਤੈਸ਼ੀ ਆ, ਇਹ ਕਿਸਾਨ ਹਿਤੈਸ਼ੀ ਕਹਿੰਦੀ ਹੈ ਸਰਕਾਰ, ਤੁਹਾਡੇ ਸਾਹਮਣੇ ਹੀ ਆ। ਜੇ ਸਾਡੇ ਵਾਅਦੇ ਪੂਰੇ ਹੁੰਦੇ ਅਸੀਂ ਕਿਉਂ ਦੁਬਾਰਾ ਇੱਥੇ ਆਉਂਦੇ?
ਅੰਦੋਲਨ ਹੋਊਗਾ।
ਸਾਡੇ ਵੀ ਬੱਚੇ ਆ, ਸਾਡਾ ਵੀ ਪਰਿਵਾਰ ਆ, ਸਾਡੇ ਵੀ ਸਾਡੇ ਰੋਣੇ ਹੱਸਣ ਵਾਲੇ ਹੈਗੇ ਆ। ਜੇ ਬਾਈ ਦਵੇ ਸਾਨੂੰ ਕਿਸੇ ਨੂੰ ਕੁਝ ਹੁੰਦਾ, ਉਹਦਾ ਜ਼ਿੰਮੇਵਾਰ ਮੋਦੀ ਹੈ ਕਿ ਕੌਣ ਜ਼ਿੰਮੇਵਾਰ ਆ? ਤੁਸੀਂ ਵੀ ਪਰਿਵਾਰ ਵਾਲੇ, ਅਸੀਂ ਵੀ ਪਰਿਵਾਰ ਵਾਲੇ ਆ। ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ, ਅਸੀਂ ਆਪਣੀ ਨਿਭਾ ਰਹੇ ਆ। ਹੁਣ ਤੁਸੀਂ ਦੱਸੋ, ਜੇ ਕਿਸਾਨ ਨੂੰ ਪੂਰਾ ਮੁੱਲ ਹੀ ਨਹੀਂ ਮਿਲਿਆ ਫਿਰ ਕਰੂਗਾ ਕੀ?
ਕਿ ਸਾਰੀ ਜਥੇਬੰਦੀਆਂ ਨਾਲ ਨਹੀਂ ਹੈ, ਤੁਸੀਂ ਅਪੀਲ ਕਰੋਗੇ ਕਿ ਸਾਰੇ ਇੱਕ ਹੀ ਝੰਡੇ ਤਲੇ ਆਣ?
ਵੀਰ ਮੇਰੇ, ਪਹਿਲਾਂ ਕੁਛ ਹੁੰਦੇ, ਜਦੋਂ ਜੰਮ ਜਾਂਦੇ ਸਾਰੇ ਆਣਗੇ, ਤੁਹਾਡੇ ਸਾਹਮਣੇ ਹੀ ਆ, ਕੋਈ ਜਥੇਬੰਦੀ ਨਹੀਂ ਦੀ, ਸਾਰੇ ਆਣਗੇ, ਕਿਸਾਨ, ਮਜ਼ਦੂਰ, ਬਾਕੀ ਜਿੰਨੇ ਬੰਦੇ ਆ ਸਾਰੇ ਹੋਣਗੇ ਇਕੱਠੇ। ਪਹਿਲਾਂ ਵਾਂਗੂ ਉਸ ਤੋਂ ਵੱਧ ਸਿਰ ਤੇ ਗਏ ਮਾਹੌਲ। ਜਿੰਨਾ ਧੱਕਾ ਕਰੋ ਨਾ ਪੰਜਾਬੀਆਂ ਨਾਲ, ਉਸ ਤੋਂ ਦੂਣ ਸਵਾਈ ਹੋ ਕੇ ਨਿਕਲਦਾ। ਨਾ ਪੰਜਾਬੀ ਦਬੇ ਆ, ਨਾ ਦਬਣਗੇ।
ਇੱਕ ਤਰਫਾ ਮੀਟਿੰਗਾਂ ਵੀ ਚੱਲ ਰਹੀਆਂ ਨੇ, ਤਿੰਨ ਮੰਤਰੀ ਭੇਜੇ ਸੀ ਚੰਡੀਗੜ੍ਹ 'ਚ, ਕੋਈ ਗੱਲਬਾਤ ਨਹੀਂ ਬਣੀ।
ਮੀਟਿੰਗਾਂ ਦਾ ਵੀਰ ਮੇਰੇ, ਮੀਟਿੰਗਾਂ ਦਾ ਇਹਦਾ ਡਰ ਆ ਉਹਨਾਂ ਨੂੰ, ਮੀਟਿੰਗਾਂ ਕਾਸਤੇ ਚੱਲ ਰਹੀਆਂ? ਜੇ ਡਰ ਉਹਨਾਂ ਨੂੰ ਤਾਂ ਹੀ ਮੀਟਿੰਗਾਂ ਚੱਲ ਰਹੀਆਂ ਨਾ। ਜੇ ਬਾਈ ਦਾ ਪਹਿਲਾਂ ਮਸਲੇ ਹੱਲ ਕਰਨਾ, ਕੀ ਲੋੜ ਹੈ ਮੀਟਿੰਗਾਂ ਦੀ? ਮੀਟਿੰਗਾਂ ਦੀ ਤਾਂ ਹੀ ਲੋੜ ਪਈ ਆ ਨਾ, ਜੇ ਆਪਣੇ ਮਸਲੇ ਨਹੀਂ ਹੱਲ ਹੋ ਰਹੇ ਤਾਂ ਇਹੀ ਮੀਟਿੰਗਾਂ ਦਾ ਸਿਲਸਿਲਾ, ਹੋਰ ਕੀ ਆ? ਜੇ ਚੱਲਦੇ ਚੱਲਦੇ, ਨਹੀਂ ਪਰ ਅਸੀਂ ਤਾਂ ਤਿਆਰ ਆ, ਟਰੇਲੀਆਂ ਸਾਡੀਆਂ ਤਿਆਰ ਆ। ਇਹਦਾ ਅੱਜ ਟ੍ਰੇਲਰ ਦਿਖਾਇਆ ਸੀ ਸਿਰਫ। ਇਹ ਸਾਡੇ ਪਟਿਆਲੇ ਜ਼ਿਲ੍ਹੇ ਜਿਹੜੇ ਕੁਝ ਬੰਦੇ ਆ, ਅਗਲੇ ਲੱਖਾਂ ਦੀ ਗਿਣਤੀ ਜਾਣਗੇ। ਅਸੀਂ ਇੱਥੇ ਤੋਂ ਨਹੀਂ, ਅੰਮ੍ਰਿਤਸਰ ਸਾਰਾ ਏਰੀਆ, ਮਾਝਾ, ਦੁਆਬਾ ਤੇ ਮਾਲਵਾ, ਇਸ ਬਾਰਡਰ ਤੋਂ ਲੰਘਾਂਗੇ। ਤੁਹਾਡੇ ਸਾਹਮਣੇ ਹੀ ਆ, ਬਿਲਕੁਲ ਸਰ ਕਰਕੇ ਜਾਵਾਂਗੇ।
ਠੀਕ ਹੈ, ਤੋ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਟਰੈਕਟਰ ਕਿਵੇਂ ਇੱਥੇ ਹਾਈਵੇ ਤੇ ਕਿਸਾਨਾਂ ਦੇ ਆਉਣ ਲੱਗੇ ਨੇ ਔਰ ਕਿਸਾਨ ਬੜੀ ਬੜੀ ਤਾਦਾਦ 'ਚ ਕਿਸਾਨ ਇੱਥੇ ਆਉਣ ਲੱਗੇ ਨੇ ਔਰ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ Punjab Tak ਤੇ ਲਾਈਵ, ਕਿਵੇਂ ਕਿਸਾਨ ਇੱਥੇ ਜਥੇਬੰਦੀਆਂ ਆਉਣ ਲੱਗੇ ਨੇ। ਔਰ ਹੁਣ ਵੀ ਇਵੇਂ ਲੱਗ ਰਿਹਾ ਹੈ ਕਿ ਗਤੀਵਿਰੋਧ ਵੱਧ ਸਕਦਾ ਹੈ, ਕਿਉਂਕਿ ਕਿਸਾਨਾਂ ਨੇ ਇੱਥੇ ਆ ਕੇ ਕਾਫੀ ਵੱਡੀ ਨਾਅਰੇਬਾਜ਼ੀ ਕੀਤੀ ਹੈ। ਟ੍ਰੈਫਿਕ ਦੀ ਗੱਲ ਕਰੀਏ ਆਪਾਂ, ਟ੍ਰੈਫਿਕ ਤੁਸੀਂ ਦੇਖੋ, ਕਈ ਕਿਲੋਮੀਟਰ ਲੰਬੀ ਲਾਈਨ ਟ੍ਰੈਫਿਕ ਦੀ ਲੱਗ ਰਹੀ ਹੈ। ਇੱਥੇ ਜੇਸੀਬੀ ਮਸ਼ੀਨਾਂ ਕਿਸਾਨਾਂ ਨੇ ਲਾਈ, ਪ੍ਰਸ਼ਾਸਨ ਨੇ ਜੇਸੀਬੀ ਮਸ਼ੀਨਾਂ ਲਾਈ ਹੈ ਔਰ ਟਰੈਕਟਰਾਂ ਦੀ ਗਿਣਤੀ ਤੁਸੀਂ ਦੇਖੋ ਕਿਵੇਂ ਟਰੈਕਟਰਾਂ ਦੀ ਲਾਈਨ ਇੱਥੇ ਸ਼ੰਭੂ ਬਾਰਡਰ ਤੇ ਦਿਖਣ ਲੱਗੀ ਹੈ। ਬੜੀ ਸੰਖਿਆ ਵਿੱਚ ਕਿਸਾਨ ਇੱਥੇ ਆਉਣ ਲੱਗੇ ਨੇ, ਬੜੇ ਕਿਸਾਨ ਲੀਡਰ ਨੇ ਵੀ ਹੈ। ਅਦਕੀ ਸਰਕਾਰ ਨੇ ਦੇਖੋ ਤੁਸੀਂ ਲੈਂਟਰ ਜਿਵੇਂ ਪਾਇਆ ਜਾਂਦਾ ਹੈ ਕਰ ਰਹੇ ਹੈ, ਕਿਵੇਂ आगे बढ़ोगे?
ਹਮੇਂ 13 ਤਰੀਕ ਨੂੰ ਇਹ ਲੈਂਟਰ ਲੂੰਟਰ ਸਭ ਚੱਕ ਦੇਣੇ ਹੈ। ਪਿਛਲੇ ਵਾਰ ਵੀ ਬਣਾਇਆ ਥਾ, ਜਦ ਵੀ ਚੱਕੇ ਦੇ, ਹੁਣ ਵੀ ਚੱਕ ਦੇਂਗੇ।
तो आज ਕੀ ਪ੍ਰੋਗਰਾਮ ਹੈ?
ਆ ਤਾਂ ਟਰੈਕਟਰ ਮਾਰਚ ਕੱਢਿਆ, ਪਿੰਡਾਂ ਮਾ ਹੋਕਾ ਦਿਆ ਹੈ।
ਸਾਰੇ ਪਿੰਡਾਂ, ਸਾਰੀ ਜਥੇਬੰਦੀਆਂ ਘਰ ਘਰ ਜਾ ਕੇ ਕਿਸਾਨਾਂ ਨੂੰ ਬੁਲਾ ਰਹੀਆਂ।
ਹਾਂ, ਸਾਰੇ ਇਹ ਤਾਂ ਪਿੰਡਾਂ ਮਾ ਜ਼ਿਮੀਂਦਾਰਾਂ ਨੇ ਆਪਣਾ ਟਰੈਕਟਰ ਰੋਡ ਸ਼ੋਅ ਕੱਢਾ ਹੈ। ਤਿਆਰੀ ਹੈ, 13 ਤਰੀਕ ਕੋ ਫੁੱਲ ਤਿਆਰੀ ਹੈ।
ਪੂਰੀ ਤਿਆਰੀ ਹੈ।
ਪੂਰੀ ਤਿਆਰੀ ਹੈ। ਟਰਾਲੀਆਂ ਤਰਪਾਲਾਂ ਪਾਈ ਵੀ ਆ, ਬਿਸਤਰੇ ਸਭ ਬੰਨੇ ਵੇ, ਆਟਾ ਰਾਸ਼ਨ ਸਭ ਵਿੱਚ ਰੱਖਿਆ ਵਾ। ਕੂਚ 13 ਤਰੀਕ ਨੂੰ ਕੂਚ ਕਰਦੇ ਹੈ।
ਤੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੰਗਰ ਲਾਏ ਜਾ ਰਹੇ ਨੇ, ਬੜੀ ਭਾਰੀ ਸੰਖਿਆ ਵਿੱਚ ਕਿਸਾਨ ਇੱਥੇ, ਜਵਾਨ ਕਿਸਾਨ ਸਾਰੇ ਇੱਥੇ ਇਕੱਠੇ ਨੇ। ਔਰ ਜਿਵੇਂ ਪਿਛਲੀ ਵਾਰ ਤਸਵੀਰਾਂ ਦੇਖੀ ਸੀ ਕਿ ਕਿਵੇਂ ਕਿਸਾਨ ਇੱਥੇ ਵੱਡੀ ਸੰਖਿਆ 'ਚ ਆਏ ਸੀ ਔਰ ਆਹੀ ਸ਼ੰਭੂ ਬਾਰਡਰ ਹੈ ਜਿੱਥੋਂ ਪ੍ਰੋਟੈਸਟ ਮਾਰਚ ਸ਼ੁਰੂ ਹੋਇਆ ਸੀ। ਗੋਲੀਆਂ ਚੱਲੀ ਸੀ, ਵਾਟਰ ਕੈਨਨ ਤੇ ਆਂਸੂ ਗੈਸ, ਸਭ ਕੋਸ਼ਿਸ਼ਾਂ ਕੀਤੀ ਗਈ ਸੀ, ਕਿਸਾਨ ਨਹੀਂ ਡਟੇ ਸੀ, ਟਰੈਕਟਰਾਂ ਦੇ ਨਾਲ ਬੈਰੀਕੇਡਿੰਗ ਤੋੜ ਦਿੱਤੇ ਗਏ ਸੀ। ਇੱਕ ਵਾਰ ਫਿਰ ਤੋਂ ਇੱਥੇ ਵੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਵੇਂ ਕਿਸਾਨ ਇਕੱਠੇ ਹੋਣ ਲੱਗੇ ਨੇ ਤੇ ਦੂਜੇ ਪਾਸੇ ਸਰਕਾਰ ਤੇ ਪੁਲਿਸ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨਾਂ ਨੂੰ ਇੱਕ ਤਰਫ ਬਾਤਚੀਤ ਦੀ ਵੀ ਗੱਲ ਚੱਲ ਰਹੀ ਹੈ ਤੇ ਦੂਜੇ ਪਾਸੇ ਤਿਆਰੀਆਂ ਬਾਰਡਰਾਂ ਤੇ ਹੋ ਰਹੀ ਨੇ। ਪੂਰੇ ਬਾਰਡਰ ਨੂੰ ਸੀਲ ਕੀਤਾ ਜਾ ਰਿਹਾ ਹੈ। ਇਹ ਜਿਹੜਾ ਹਾਈਵੇ ਹੈ, ਜਿਹੜਾ ਲੁਧਿਆਣਾ, ਚੰਡੀਗੜ੍ਹ, ਅੰਬਾਲਾ, ਦਿੱਲੀ ਨੂੰ ਜੋੜਦਾ ਹੈ, ਪੂਰਾ ਹਾਈਵੇ ਬਲੌਕ ਹੋ ਗਿਆ ਹੈ, ਟ੍ਰੈਫਿਕ ਇੱਕਦਮ ਬੰਦ ਹੋ ਗਿਆ ਹੈ। ਔਰ ਅੱਜ ਟਰੈਕਟਰਾਂ ਦਾ ਮਾਰਚ ਸੀ ਕਿਸਾਨਾਂ ਦਾ, ਕਿਸਾਨ ਪਿੰਡ ਪਿੰਡ ਜਾ ਕੇ ਕਿਸਾਨਾਂ ਨੂੰ ਇਕੱਠਾ ਕਰਿਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇਖਦੇ ਹੋ ਕਿ ਇੱਕ ਤਰਫ ਮਾਰਚ ਹੈ, ਦੂਜੇ ਪਾਸੇ ਸਰਕਾਰੀ ਅਮਲਾ ਆਪਣੀ ਕੋਸ਼ਿਸ਼ 'ਚ ਲੱਗਿਆ ਹੋਇਆ ਹੈ ਕਿ ਕਿਵੇਂ ਵੀ ਕਰਕੇ ਕਿਸਾਨਾਂ ਦੇ ਇਸ ਮਾਰਚ ਨੂੰ ਰੋਕਿਆ ਜਾ ਸਕੇ, ਦਿੱਲੀ ਨਾ ਜਾਣ ਔਰ ਪਿਛਲੇ ਜਿਹੜੇ ਵੀ ਹਾਲਾਤ ਸੀ ਉਹ ਨਾ ਬਣਨ। ਕੁੱਲ ਮਿਲਾ ਕੇ ਤਸਵੀਰਾਂ ਅਸੀਂ ਤੁਹਾਨੂੰ ਦਿਖਾਈ ਹੈ, ਹਾਲਾਤ ਇੱਕ ਵਾਰ ਫਿਰ ਤੋਂ ਉਹੀ ਹੋਣ ਜਾ ਰਹੇ ਹੈ ਜਿਵੇਂ ਪਿੱਛੇ ਦੇਖੇ ਸੀ। ਫਿਲਹਾਲ Punjab Tak ਤੇ ਇਤਨਾ ਹੀ। ਬਾਕੀ ਦੇਸ਼, ਦੁਨੀਆ ਔਰ ਜੁੜੀ ਖਬਰਾਂ ਵਾਸਤੇ ਤੁਸੀਂ Punjab Tak ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਤੇ ਰਹੋ। ਕਿਸਾਨਾਂ ਦੇ ਤਮਾਮ ਅਪਡੇਟ ਨਾਲ ਦੀ ਨਾਲ ਅਸੀਂ Punjab Tak ਤੇ ਲੈ ਕੇ ਹਾਜ਼ਰ ਹੋਤੇ ਰਵਾਂਗੇ।